ਲੋ ਵੀ ਭਰਾਵੋ, ਅੱਜ ਪਹੁੰਚ ਗਏ ਆਪਾਂ ਬਾਈ ਗੁਲਾਬ ਸਿੱਧੂ ਦੇ ਪਿੰਡ ਤੇ, ਪਿੰਡ ਫਰਵਾਹੀ ਦੇ ਵਿੱਚ, ਤੇ ਬਾਈ ਗੁਰਲਾਲ ਕੋਲੇ। ਗੁਰਲਾਲ ਬਾਈ ਕੋਲੇ ਦੋ ਟਰੈਕਟਰ ਨੇ, ਦੋਨੇ ਪੰਜਾਬ ਨੰਬਰ ਨੇ। ਜਿਵੇਂ ਇਹ ਗੱਲ ਕਹਦੇ ਨਾ, ਦੋਨੇ ਗਿਣਤੀ ਦੇ ਘੰਟੇ ਚੱਲੇ ਹੋਏ ਨੇ, ਚੱਲੇ ਵੀ 1000 ਘੰਟੇ ਤੋਂ ਹੇਠਾਂ ਹੇਠਾਂ ਨੇ। ਪਹਿਲਾਂ ਬਾਈ ਨਾਲ ਮਿਲਦੇ ਆ। ਕੀ ਹਾਲ ਆ ਬਾਈ?
ਵਧੀਆ ਸਰ, ਹੋ ਠੀਕ ਆ।
ਦੋਨੇ ਟਰੈਕਟਰ ਪੰਜਾਬ ਨੰਬਰ ਨੇ?
ਪੰਜਾਬ ਜੀ ਪੰਜਾਬ, ਬਰਨਾਲਾ ਨੰਬਰ ਆ, ਪਟਿਆਲਾ ਨੰਬਰ।
ਆਪਾਂ ਪਹਿਲੀ ਆ ਬਰਨਾਲਾ ਨੰਬਰ ਆ, ਪਟਿਆਲਾ ਨੰਬਰ ਆ। ਠੀਕ ਆ, ਦੋਨੇ 1000 ਤੋਂ ਘੱਟ ਚੱਲੇ।
ਥੱਲੇ ਥੱਲੇ ਆ ਤਾਂ 650 ਚੱਲੇ, 950।
ਆਪਾਂ ਫਿਰ ਪ੍ਰੀਤ ਤੋਂ ਗੱਲ ਕਰਦੇ ਆ।
ਪ੍ਰੀਤ ਕਰਦੇ।
ਕਹਿੰਦੇ ਨਾਭੇ ਵਾਲਿਆਂ ਦਾ ਪ੍ਰੀਤ, ਕੋੜਾ ਬੰਪਰ ਲੱਗਿਆ ਹੋਇਆ।
ਕੋੜਾ ਬੰਪਰ, ਬਰਨਾਲਾ ਹੀ ਨੰਬਰ ਆ।
ਟਾਇਰ ਬਾਈ ਨਾਲ ਦੇ ਆ?
ਨਾਲ ਦੇ ਨਾਲ ਦੇ।
ਮਾਡਲ ਕਿੰਨਾ ਹੁਣ? ਮਾਡਲ ਦੱਸ ਦੇ।
ਮਾਡਲ 22 ਹੈ।
2022 ਮਾਡਲ ਆ।
ਪਿਓਰ 22 ਹੈ, ਮਾਰ ਕੇ 22 ਹੈ ਸਾਰੇ।
ਅੱਛਾ, ਮਾਰ ਕੇ ਵੀ 22 ਦੇ ਆ, ਕਾਪੀ ਵੀ 22 ਦੀ ਆ।
22 ਦੀ ਹੈ।
ਕੰਡੀਸ਼ਨ ਪੱਖੋਂ ਬਾਈ ਕਿਵੇਂ ਆ ਸਾਰਾ?
ਸਾਰਾ ਰੇਨਾ ਲੈਂਕਾਂ ਤੇ ਹੈਗਾ, ਤੇ ਪਿੱਛੇ ਸਪਰੇਅ ਜੀ ਵੱਜੀ ਵੀ। ਇੱਕ ਪੱਤੀ, ਹਾਂ ਹਾਂ, ਇੱਕ ਪੱਤੀਆਂ ਜਿਹਦੇ ਵੱਜਿਆ ਹੋਇਆ ਮਾੜਾ ਮੋਟਾ ਜਿਹਾ, ਇੱਕ ਆ ਲੈਂਕਾਂ ਤੇ, ਹਾਂ ਉੱਪਰ ਉੱਪਰ ਵੱਜਿਆ, ਬਾਕੀ ਸਾਈਡਾਂ ਸਾਫ ਨੇ।
ਅੱਛਾ, ਲੈਂਕਾਂ ਤੇ ਇਕੱਲਾ ਹੋਇਆ ਹੋਇਆ, ਮਗਰਾਟ ਵਗੈਰਾ ਬਾਕੀ ਸਾਰਾ ਕੁਝ ਰਹਿ ਜਾਂਦਾ। ਬਸ ਆਹ ਇੱਥੋਂ ਪੱਤੀਆਂ ਤੇ ਆਹ ਥੱਲੇ ਇੱਥੇ ਇੱਥੇ ਵੱਜਿਆ ਹੋਇਆ ਹੈਗਾ। ਹਾਂ, ਤੇ 650 ਘੰਟਾ ਚੱਲਿਆ ਹੋਇਆ ਬਾਈ।
ਹਾਂ ਜੀ,
ਤੇ ਇਹਦਾ ਰੇਟ ਕੀ ਰਹੂ ਬਾਈ ਫਿਰ ਹੁਣ?
ਰੇਟ ਦਾ 4.65 ਹੈ,
4.65 ਆ, ਪ੍ਰੀਤ 6049 ਹੈਗਾ, Barnala number ਆ, ਪਹਿਲੀ ਪਾਰਟੀ ਦਾ।
60 49, ਬਰਨਾਲਾ ਨੰਬਰ ਆ PB 19। ਪਹਿਲੀ ਦਾ
ਪਹਿਲੀ ਪਾਰਟੀ ਦਾ। ਹੁਣ ਮੌਕੇ ਤੇ ਕਿੰਨੇ ਦਾ ਦੇ ਦੇਂਗਾ ਫਿਰ?
4.5 ਦਾ ਦੇ ਦਾਂਗੇ।
4.5 ਲੱਖ ਦਾ।
ਸਾਡੇ
ਲਓ ਵੀ ਸੱਜਣੋ, 4.5 ਲੱਖ ਦਾ ਬਣ ਜੂ। ਤੇ ਜਿਹੜਾ ਇੱਧਰ ਖੜਾ ਨਾ,
ਇਹ 21 ਮਾਡਲ ਹੈ।
ਇਹ ਤਾਂ ਬਾਈ ਤੂੰ ਦੱਸਤਾ ਵੀ 21 ਮਾਡਲ ਆ, ਮੈਂ ਤਾਂ 23 ਮਾਡਲ ਸਮਝ ਗਿਆ ਸੀ।
23 ਮੰਨ ਤੂੰ ਜਮਾ, 23 ਤੋਂ ਵੀ ਉੱਤੋਂ ਦੀ ਆ ਧਰਮੇ ਟਰੈਡ।
ਹਾਂ, ਜਮਾ 23 ਉੱਤੋਂ ਦੀ ਆ। ਮੈਂ ਤਾਂ ਸੋਚਿਆ ਵੀ ਤੁਸੀਂ 21 ਬੋਲ ਆ।
ਹਾਂ, ਸੀਲਾਂ ਸੂਲਾਂ ਚੈੱਕ ਤੋਂ ਵੀ ਸੀਲ ਨਹੀਂ ਕੋਈ ਨਿਕਲੀ, ਨਾ ਤਾਂ ਸੋਹ ਦੀ ਨਿਕਲੀ ਆ, ਨਾ ਗੇਅਰ ਨਾ ਲੈਫਟ ਟਾਪੇ ਵਾਲੀ।
100 ਸੂ ਵਾਲੀ ਵੀ ਸੀਲ ਹਜੇ ਬਈ। ਆਹ ਹਿੱਸਾ ਚੈੱਕ ਕਰਾਇਓ ਆ ਭੱਠੀ ਦੇ ਮਾੜੇ ਜਿਹੇ ਦਰਸ਼ਨ ਕਰਾ ਦਿਓ।
ਹਾਂ, ਹਿੱਸਾ ਦਿਖਾ ਲੈ, ਹਿੱਸੇ ਉਸ ਤੇ ਕਿਤੇ ਵੀ ਦਾਗ ਨਹੀਂ ਟਰੈਡ ਦੇ। ਹਾਂ,
ਆਪਾਂ ਤਾਂ ਦਰਸ਼ਨ ਹੀ ਕਹਿ ਸਕਦੇ ਵੀ ਹਾਂ, ਜਿਵੇਂ ਬਾਈ ਭੱਟੀ ਕਹਿੰਦਾ ਹੁੰਦਾ ਕਿ ਹਾਰ ਦੀ ਜਮੀ ਆ, ਕੰਡੀਸ਼ਨ ਤਾਂ ਜਮੀ ਨਵੀਂ ਆ।
ਇਹਦਾ ਹਾਰ ਪਾਉਣ ਵਾਲੇ ਆ, ਬਾਕੀ ਤਾਂ ਕਮੀ ਹੈ ਨਹੀਂ ਟਰੈਡ 'ਚ ਕੋਈ ਜਮਾ। ਹਾਂ, ਜਮਾ ਨਵੀਂ ਹੈ,
ਬਾਈ ਇੱਕ ਮਿੰਟ ਕੈਮਰਾ ਲੈ ਕੇ ਆਈ, ਪਹਿਲਾਂ ਤਾਂ ਇੱਥੇ ਚੈੱਕ ਕਰਾ।
ਮੈਂ ਕਿਸੇ ਪਾਸੇ ਵੀ ਹੈ ਨਹੀਂ।
ਇਹ ਇੱਥੇ ਆਮ ਹੀ ਜਦੋਂ ਡਿੱਗ ਜਾਂਦੇ ਆ ਹੇਠਾਂ ਤੋਂ ਗਿੱਲਾ ਗੁੱਲਾ ਹੋ ਕੇ ਲੈ ਜਾਂਦੇ, ਉਹ ਸਟicker ਵੀ ਹਜੇ ਤੱਕ, ਕਨੋਪੀ ਸਿਸਟਮ ਵਗੈਰਾ ਸਾਰਾ ਕੁਝ ਲੱਗਿਆ ਹੋਇਆ।
ਹਾਂ, ਇਹ ਗਿੱਲਾ ਗੁੱਲਾ ਹੋ ਕੇ ਲੈ ਜਾਂਦੇ ਨੇ ਜੇਪੇ ਜੂਪੇ ਵਾਲੇ। ਲੱਗਿਆ ਹੋਇਆ
ਆਹ ਸਟicker ਚੈੱਕ ਕਰਾ ਦਿਓ।
ਸਟਿੱਕਰ ਤਾਂ ਕੱਲਾ ਕੱਲਾ ਖੜਾ ਦਾ ਸਾਰਾ ਜੀ। ਤੇ ਇਹ 950 ਘੰਟਾ ਚੱਲਿਆ।
ਇਹ ਚੱਲਿਆ ਕਿੰਨਾ ਹੋਇਆ ਬਾਈ? 950 ਘੰਟਾ ਚੱਲਿਆ ਹੋਇਆ ਬਾਈ। ਆਹ ਸੀਲ ਚੈੱਕ ਕਰਾਇਓ। ਲਓ ਵੀ ਸੱਜਣੋ, ਸੀਲ ਚੈੱਕ ਕਰ ਲਓ, ਤੇ ਸਾਈਡਾਂ ਸੂਡਾਂ ਚੈੱਕ ਕਰਾ ਦਿਓ, ਕਿਸੇ ਪਾਸੇ ਵੀ ਨਹੀਂ।
ਮਗਰਾਟ ਸਾਈਡਾਂ ਸੂਟਾਂ ਚੈੱਕ ਕਰਾ ਦੇ ਪੱਟੀ, ਕਿਸੇ ਪਾਸੇ ਹੈ ਨਹੀਂ ਸਕ੍ਰੈਪ ਟਰੈਕਟਰ ਦੇ।
ਆ ਉੱਪਰੋਂ ਚੈੱਕ ਕਰਾਇਓ, ਉਰੇ ਤਾਂ ਮੈਨੂੰ ਲੱਗਦਾ ਕੋਈ ਬੈਠਾ ਹੀ ਨਹੀਂ ਹੈਗਾ।
ਹਾਂ, ਨਹੀਂ ਅੱਜ ਰੇਟਾਂ ਦਾ ਮਗਰਾਟਾਂ ਤੇ ਆਮ 23 24 ਦਾ ਹੀ ਵੱਜ ਜਾਂਦੀਆਂ ਥਾਂ ਵੀ।
ਹਾਂ, ਇੱਥੇ ਤਾਂ ਮੈਨੂੰ ਲੱਗਦਾ ਕੋਈ ਬੈਠਾ ਹੀ ਨਹੀਂ ਬਈ। ਆ ਪੈਰਦਾਨਾਂ ਦਾ ਚੈੱਕ ਕਰਾਇਓ। ਇੱਕ ਗੱਲ ਹੋਰ ਮੈਂ ਨੋਟ ਕੀਤੀ ਆ, 11ਵੇਂ ਮਹੀਨੇ ਦਾ, 21 ਦੇ ਵੀ 11ਵੇਂ ਮਹੀਨੇ ਦਾ ਹੈਗਾ।
ਹਾਂ, 11ਵੇਂ 21 ਦੇ ਵੀ 11ਵੇਂ ਦਾ।
ਤੇ ਬਈ ਹੁਣ ਆਪਾਂ ਇਹ ਰੇਟ ਕੀ ਹੈ ਇਹਦਾ?
ਇਹ ਦੇਣਾ 7.25 ਲੱਖ ਦਾ ਦਰਮੇ।
7.25 ਲੱਖ ਰੁਪਏ ਦਾ ਦੇਣਾ ਹੈਗਾ, ਹਲਕਾ ਫੁਲਕਾ ਮਾਨਤਾਨ।
ਹਾਂ, ਕਰ ਦਾਂਗੇ, ਮਾਨਦਾਨ ਕਰ ਦਾਂਗੇ।
ਨੰਬਰ ਪਟਿਆਲੇ ਦਾ, ਇਹ ਵੀ ਪਹਿਲੀ ਪਾਰਟੀ ਦਾ ਬਈ।
ਪਟਿਆਲੇ ਦਾ ਪਹਿਲੀ ਦਾ, ਪਹਿਲੀ ਦਾ।
ਆਹ ਖੋਲਿਓ ਮਾੜੀ ਜੀ ਸੋ ਇਹਦੀ। ਲਓ ਵੀ ਸੱਜਣੋ, ਕਰੋ ਵਿੱਚੋਂ ਚੈੱਕ ਬਾਈ।
ਇੱਥੋਂ ਚੈੱਕ ਕਰਾ ਦੇ।
ਆਹ ਮਾਰ ਕੇ ਚੈੱਕ ਕਰਾਈ, 21 ਜਿੱਥੇ ਵੀ ਚੈੱਕ ਕਰੋਗੇ 21 21 ਆ ਪਿਓਰ, ਸਾਰੇ ਪਾਸੇ ਮਾਰ ਕੇ 21 ਦੇ ਨੇ। 7,25,000 ਰੁਪਏ ਡਿਮਾਂਡ ਹੈ।
ਹਾਂ,
ਤੇ ਪਿੰਡ ਫਰਵਾਹੀ ਬਾਈ, ਨੰਬਰ ਬੋਲੀ ਤੇਰਾ ਇੱਕ ਵਾਰੀ।
9915575331।
ਤੇ ਬਾਕੀ ਬਾਈ ਗੁਰਲਾਲ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਚਾਹੇ ਪ੍ਰੀਤ ਲੈਣਾ ਚਾਹੇ 855 ਲੈਣਾ।